ਮੁੱਖ ਮੰਤਰੀ ਸਾਹਿਬ ਨੇ ਜਿਹੜਾ ਥਾਪੜਾ ਦਿੱਤਾ ਆਪਣੇ ਤੇਰਾਂ ਉਮੀਦਵਾਰਾਂ ਨੂੰ, ਕਹਿੰਦੇ ਕਿ ਆਹ ਹੁਣ ਸਾਡੇ ਚਿਹਰੇ ਨੇ ਤੇ ਮੈਂ ਰੂਬਰੂ ਕਰਾਉਣ ਦੇ ਲਈ ਇਹ ਪ੍ਰੋਗਰਾਮ ਰੱਖਿਆ, ਤੇ ਐਵੇਂ ਹੀ ਬਾਕੀ ਪਾਰਟੀਆਂ ਨੇ ਹੁਣ ਰੀਸ ਕਰਨੀ ਆ, ਹਾਲਾਂਕਿ ਉਹਨਾਂ ਨੇ ਤਾਂ ਪੂਰੇ ਦੇ ਪੂਰੇ ਉਮੀਦਵਾਰ ਵੀ ਨਹੀਂ ਉਤਾਰੇ। ਉਹਨਾਂ ਨੇ ਦੋ ਤਿੰਨ ਗੱਲਾਂ ਖਾਸ ਕੀਤੀਆਂ ਜਿਹੜੀਆਂ ਚੋਣਾਂ ਦੇ ਉੱਤੇ ਵੀ ਅਸਰ ਪਾਉਂਦੀਆਂ। ਨਾਲੇ ਤਾਂ ਕਹਿੰਦੇ ਕਿ ਜਿਹੜਾ arvind kejriwal ਦੇ ਨਾਲ ਧੱਕਾ ਹੋਇਆ, ਜਿੱਥੇ ਜਿੱਥੇ ਝਾੜੂ ਚੱਲਦਾ ਉੱਥੇ ਉੱਥੇ ਉਹ ਘਬਰਾ ਜਾਂਦੇ ਆ। ਨਾਲ ਪੰਜਾਬ ਦੇ ਪ੍ਰਸੰਗ 'ਚ ਕਹਿੰਦੇ ਕਿ ਮੈਂ ਤਿੰਨ ਤਿੰਨ ਚਾਰ ਚਾਰ ਗੇੜੇ ਲਾਉਣੇ ਆ ਹਰੇਕ ਹਲਕੇ 'ਚ, ਮੇਰੀ ਗੱਡੀ ਫੁੱਲਾਂ ਨਾਲ ਲੱਦੀ ਜਾਂਦੀ ਹੈ, ਮੇਰਾ ਵਿਰੋਧ ਨਹੀਂ ਹੁੰਦਾ, ਬਾਕੀਆਂ ਦਾ ਇਸ ਕਰਕੇ ਹੁੰਦਾ ਕਿਉਂਕਿ ਉਹ ਲੋਕਾਂ ਦੀਆਂ ਉਮੀਦਾਂ ਤੇ ਖਰੇ ਨਹੀਂ ਉਤਰਦੇ।
ਦੇਖੋ, ਇੱਕ ਤਾਂ ਸਭ ਤੋਂ ਵੱਡੀ ਗੱਲ ਹੈ ਕਿ ਪਾਰਟੀ ਹਲੇ ਨਵੀਂ ਆ, ਪਾਰਟੀ ਕੋਲ ਇੰਨੇ ਸਟਾਰ ਕੰਪੇਨਰ ਨਹੀਂ ਹੈਗੇ। ਤੁਸੀਂ ਭਾਰਤੀ ਜਨਤਾ ਪਾਰਟੀ 'ਚ ਚਲੇ ਜਾਓ, ਤੁਸੀਂ ਸ਼੍ਰੋਮਣੀ ਅਕਾਲੀ ਦਲ ਦੇਖ ਲਓ ਜਾਂ ਕਾਂਗਰਸ ਪਾਰਟੀ, ਉਹਨਾਂ ਕੋਲ ਸਟਾਰ ਕੰਪੇਨਰ ਬਹੁਤ ਨੇ। aam aadmi party ਕੋ bhagwant mann ਸਾਹਿਬ arvind kejriwal ਤੋਂ ਬਾਅਦ ਕਿਹੜਾ ਸਟਾਰ ਕੰਪੇਨਰ ਆ? ਸੰਜੇ ਸਿੰਘ ਜੇਲ੍ਹ 'ਚ ਆ ਗਏ ਨੇ, ਤਿੰਨ ਹੀ ਨਾ ਜੇਲ੍ਹ 'ਚੋਂ ਬਾਹਰ ਆ ਗਏ। ਚੌਥਾ ਪੰਜਾਬ 'ਚ ਕੋਈ ਹੈਗਾ ਸਟਾਰ ਕੰਪੇਨਰ? ਮੈਨੂੰ ਤਾਂ ਨਹੀਂ ਲੱਗਦਾ ਹੈਗਾ ਕਿ ਜਿਨ੍ਹਾਂ ਦੀਆਂ ਗੱਲਾਂ ਸੁਣ ਕੇ ਜਿਹੜਾ ਵੋਟਰ ਆ ਉਹ ਖੁਸ਼ ਹੋ ਜੇ, ਹਨਾ, ਉਹਨੂੰ ਭਰੋਸਾ ਹੋ ਜੇ। ਦੋ ਹਜ਼ਾਰ ਸਤਾਰਾਂ ਦੇ ਵਿੱਚ ਵੀ bhagwant mann ਸਾਹਿਬ ਜਦੋਂ ਮੈਂਬਰ ਪਾਰਲੀਮੈਂਟ ਸੀ, ਉਹਨਾਂ ਨੇ ਚਾਰ ਸੌ ਤੋਂ ਵੱਧ ਰੈਲੀਆਂ ਕੀਤੀਆਂ ਸੀ, ਅੱਧੀ ਅੱਧੀ ਰਾਤ ਕੀਤੀਆਂ ਸੀ। ਹਾਲਾਂਕਿ ਬੰਦੇ ਨੂੰ ਨੀਂਦਰਾ ਵੀ ਸੀ, ਬੜੀ ਮਿਹਨਤ ਕੀਤੀ ਉਦੋਂ ਚੱਜ ਉਹਨਾਂ ਨੇ ਦੋ ਹਜ਼ਾਰ ਸਤਾਰਾਂ ਦੇ ਵਿੱਚ। ਉਦੋਂ ਤੇ ਨਾਅਰਾ ਵੀ ਕਿ ਸੌ ਸੀਟਾਂ ਪਾਰ ਆਣਾ, ਚਲੋ ਠੀਕ ਉਹ ਬਾਈ ਦੇ ਵਿੱਚ ਸੌ ਦੇ ਨੇੜੇ ਪਹੁੰਚ ਗਏ। ਭਗਵੰਤ ਮਾਨ ਸਾਹਿਬ ਤੋਂ ਇਲਾਵਾ aam aadmi party ਕੋ ਕੋਈ ਸਟਾਰ ਕੰਪੇਨਰ ਨਹੀਂ ਆ। ਜਿਹੜੇ ਸਟਾਰ ਕੰਪੇਨਰ ਹੁੰਦੇ ਕੁਮਾਰ ਵਿਸ਼ਵਾਸ ਵਰਗ, ਉਹ ਪਾਰਟੀ ਚੋਂ ਉਹਨਾਂ ਨੇ ਬਾਹਰ ਕੱਢ ਦਿੱਤੇ। ਕੇਜਰੀਵਾਲ ਸਾਹਿਬ ਜੇਲ੍ਹ ਦੇ ਵਿੱਚ ਆ। ਮਨੀਸ਼ ਸਿਸੋਦੀਆ ਵੀ ਸਤਿੰਦਰ ਜੈਨ ਜਾਂ ਕੇਜਰੀਵਾਲ ਸਾਹਿਬ ਆ ਭਗਵੰਤ ਮਾਨ ਦੇ ਬਰਾਬਰ ਸਟਾਰ ਕੰਪੇਨਰ ਨਹੀਂ ਗਿਣੇ ਜਾ ਸਕਦੇ। ਨਾ ਸਟਾਰ ਕੰਪੇਨਰ ਡਾਕਟਰ ਸੰਦੀਪ ਪਾਠਕ ਨੂੰ ਅਜੇ ਤੁਸੀਂ ਕਾਊਂਟ ਕਰ ਸਕਦੇ, ਨਾ ਦੁਰਗੇਸ਼ ਪਾਠਕ ਨੂੰ, ਨਾ ਤੁਸੀਂ ਰਾਘਵ ਚੱਡਾ ਨੂੰ।
ਖਾਸ ਕਰਕੇ ਪੰਜਾਬ 'ਚ।
ਸਟਾਰ ਕੰਪੇਨਰ ਹੋਈ ਆ। ਤੇ ਇਸ ਕਰਕੇ ਪਾਰਟੀ ਨੇ ਇਹੀ ਡਿਸਾਈਡ ਕੀਤਾ ਕਿ ਚਾਹੇ ਦਿੱਲੀ ਹੋਵੇ, ਚਾਹੇ ਅਸਮ ਹੋਵੇ, ਚਾਹੇ ਗੁਜਰਾਤ ਹੋਵੇ, ਚਾਹੇ ਪੰਜਾਬ ਹੋਵੇ, ਸਟਾਰ ਕੰਪੇਨਰ ਹੀ ਭਗਵੰਤ ਮਾਨ। ਔਰ ਭਗਵੰਤ ਮਾਨ ਸਾਹਿਬ ਇਸੇ ਕਰਕੇ ਕਹਿ ਰਹੇ ਨੇ ਮੈਂ ਇੱਕ ਕੀ ਦੋ ਨਹੀਂ ਚਾਰ ਚਾਰ ਗੇੜੇ ਵੀ ਲਾਵਾਂਗਾ, ਕਿਉਂਕਿ ਇਹਨਾਂ ਤੋਂ ਬਿਨਾਂ aam aadmi party ਦੀ ਗਤੀ ਨਹੀਂ ਹੋਣੀ। ਲੋਕ ਹੀ ਇਹਨਾਂ ਨੂੰ ਸੁਣਨਾ ਚਾਹਣਗੇ। ਭਰੋਸਾ ਨਾ ਤੇ ਪੰਜਾਬ ਦੀ ਜਨਤਾ ਕਿਸੇ ਵੀ ਮੰਤਰੀ ਜਾਂ aam aadmi party ਦੇ ਐਮਐਲਏ ਤੇ ਨਹੀਂ ਕਰੇਗੀ, ਭਰੋਸਾ ਕੇਵਲ ਤੇ ਕੇਵਲ ਮੁੱਖ ਮੰਤਰੀ ਤੇ ਕਰਦੇ। ਕਿੰਨਾ ਕਰਦੇ ਨੇ ਉਹ ਲੋਕਾਂ ਤੇ ਨਿਰਭਰ ਕਰਦਾ। ਹੁਣ ਸੰਜੇ ਸਿੰਘ ਨੂੰ ਕਿੰਨਾ ਕੁ ਲੋਕ ਸੁਣਨਗੇ? ਕੇਜਰੀਵਾਲ ਸਾਹਿਬ ਜੇ ਕੇਜਰੀਵਾਲ ਸਾਹਿਬ ਜਦੋਂ ਬੋਲਦੇ ਹੈਗੇ ਨੇ, ਅੱਧੀ ਦੁਨੀਆ ਤੇ ਉਦਾਂ ਹੀ ਉੱਠ ਕੇ ਚਲੇ ਜਾਂਦੀ ਹੈਗੀ ਆ, ਕਿਉਂਕਿ ਪਹਿਲਾਂ ਭਗਵੰਤ ਮਾਨ ਸਾਹਿਬ ਬੋਲਦੇ ਨੇ, ਉਹ ਪੈਂਤੀ ਚਾਲੀ ਮਿੰਟ ਬੋਲਦੇ ਨੇ, ਲੋਕਾਂ ਨੂੰ ਮਜ਼ਾ ਆਉਂਦਾ ਹੈਗਾ, ਕਿਉਂਕਿ ਜਿਵੇਂ ਉਹਨਾਂ ਨੂੰ ਗੱਲਾਂ ਉਹਨਾਂ ਦੇ ਮੂੰਹੋਂ ਫੱਬਦੀਆਂ ਨੇ, ਜਿਵੇਂ ਉਹ ਅਕਾਲੀਆਂ ਤੇ ਅਕਾਲੀਆਂ ਨੂੰ ਟਿੱਚਰਾਂ ਜਾਂ ਟਕੋਰਾਂ ਕਰਦੇ ਨੇ, ਕਾਂਗਰਸ ਨੂੰ ਕਰਦੇ ਹੈਗੇ ਨੇ, ਲੋਕਾਂ ਨੂੰ ਐਂਟਰ ਗੱਲਾਂ ਵੀ ਆ ਤੇ ਐਂਟਰਟੇਨਮੈਂਟ ਵੀ ਹੋ ਰਿਹਾ। ਦੂਜੇ 'ਚ ਇੰਨੀ ਕਿਸੇ ਨੂੰ ਵੱਲ ਆਉਂਦੇ ਨਹੀਂ ਗੱਲ ਕਰਨ ਦੇ।
ਫਿਰ ਲੋਕੀ ਗੱਲਾਂ 'ਚ ਵੀ ਹੱਸੀ ਵੀ ਜਾਣ ਤੇ ਸੋਚਣ ਵਾਸਤੇ ਮਜਬੂਰ ਹੋਣ ਕਿ ਹਾਂ ਯਾਰ, ਮੁੱਖ ਮੰਤਰੀ ਨੇ ਜੋ ਕੁਝ ਕਿਹਾ ਸਹੀ ਕਿਹਾ ਕਿ ਪੰਜਾਬ ਨੂੰ ਲੁੱਟ ਕੇ ਖਾ ਗਏ, ਕੁੱਟ ਕੇ ਖਾ ਗਏ, ਹੁਣ ਇਹਨਾਂ ਦਾ ਵੀ ਹਿਸਾਬ ਕਿਤਾਬ ਸਤਾਈ 'ਚ ਲੋਕੀ ਲੈਣਗੇ। ਇਸ ਕਰਕੇ ਹੂੰ
ਇਸ ਦੌਰਾਨ ਇਸ ਦੌਰਾਨ ਸੀਐਮ ਨੇ ਇੱਕ ਹੋਰ ਦਾਅਵਾ ਕੀਤਾ, ਜਿਵੇਂ ਤਿੰਨ ਤਿੰਨ ਚਾਰ ਗੇੜਿਆਂ ਵਾਲਾ, ਮੇਰੀ ਗੱਡੀ ਫੁੱਲਾਂ ਨਾਲ ਲੱਦੀ ਜਾਂਦੀ ਹੈ, ਪਰ ਬਠਿੰਡਾ ਫਰੀਦਕੋਟ ਦੇ ਜਿਹੜੇ ਦੋ ਉਮੀਦਵਾਰ ਏ ਉਹਨਾਂ ਦਾ ਵੀ ਜਿਹੜਾ ਵਿਰੋਧ ਕਿਤੇ ਨਾ ਕਿਤੇ ਦੇਖਣ ਨੂੰ ਮਿਲਿਆ, ਜਿਵੇਂ ਬੀਜੇਪੀ ਦੇ ਉਮੀਦਵਾਰਾਂ ਦਾ। ਪਰ bhagwant mann ਉਹਨਾਂ ਦੇ ਉਲਟ ਸੋਚ ਰਹੇ ਆ, ਕਹਿੰਦੇ ਕਿ ਵਿਰੋਧ ਮੇਰਾ ਨਹੀਂ ਹੋਣਾ ਕਿਉਂਕਿ ਮੈਂ ਤੇ ਲੋਕਾਂ ਦੇ ਵਿੱਚ ਰਹਿਣਾ, ਜਿੱਥੇ ਦਿਲ ਕਰੂਗਾ ਪੋਸਟਰ ਪੋਸਟਰ ਤੁਸੀਂ ਲਾ ਦਿਓ, ਕਹਿੰਦੇ ਬਾਕੀ ਕੰਮ ਮੇਰਾ।
ਨਹੀਂ, ਇਹ ਤਾਂ ਚਲੋ ਠੀਕ ਹੈ ਕਿ ਉਹਨਾਂ ਦਾ ਵਿਰੋਧ ਹੁੰਦਾ ਕਿ ਨਹੀਂ ਹੁੰਦਾ, ਅਜੇ ਤੇ ਇੱਕ ਤਰੀਕ ਬੜਾ ਦੂਰ ਸਮਾਂ ਪਿਆ, ਜਦੋਂ ਜਾਓਗੇ ਸ਼ਾਇਦ ਉਹ ਵੀ ਲੋਕ ਤੁਹਾਡਾ ਵੀ ਵਿਰੋਧ ਹੋ ਜਾਊਗਾ ਨਾ ਜੀ। ਵਿਰੋਧ ਤੇ ਹੋਣਾ ਹੀ ਆ ਸਾਰਿਆਂ ਦਾ ਕਰਕੇ, ਜੇ ਕਿੰਨੇ ਨਹੀਂ ਹੋਊਗਾ ਤੇ ਵੱਖਰੀ ਗੱਲ ਹੈ, ਤੇ ਵਿਰੋਧ ਜੇ ਹੁੰਦਾ ਤੇ ਤੁਹਾਨੂੰ ਸਹਿਣਾ ਪੈਣਾ ਹੈਗਾ। ਜੇ ਸਹਿਣਾ ਪੈਣਾ ਇਹਦਾ ਮਤਲਬ ਕਿ ਲੋਕ ਤੁਹਾਡੇ ਤੋਂ ਖੁਸ਼ ਨਹੀਂ ਆ। ਹੁਣ ਉਹ ਕਹਿ ਰਹੇ ਕਿ ਥੱਲੜਲਿਆਂ ਨੂੰ ਤੁਸੀਂ ਸਾਂਭ ਲਓ, ਬਾਕੀਆਂ ਨੂੰ ਤਾਂ ਮੈਂ ਨਹੀਂ ਬੋਲਣ ਦੇਣਾ ਹੈਗਾ ਨਾ, ਕੱਲਾ ਹੀ ਕਬੱਡੀ ਹੈ।
ਕੱਲੇ ਕਬੱਡੀ ਪਾ
ਉਹ ਪਤਾ ਨਾ ਕਿ ਗੱਲਾਂ ਦੇ ਵਿੱਚ ਖਿਡਾਰੀ ਨੇ, ਗੱਲਾਂ ਦੇ ਵਿੱਚ ਤੇ ਕੋਈ ਵੀ ਇਹਨਾਂ ਨੂੰ ਸੀਐਮ ਸਾਹਿਬ ਨੂੰ ਹਰਾ ਨਹੀਂ ਸਕਦਾ, ਜਿਵੇਂ ਇਹਨਾਂ ਨੂੰ ਗੱਲਾਂ ਆਉਂਦੀਆਂ, ਕਿਉਂਕਿ ਬੇਸਿਕਲੀ ਤਾਂ ਐਕਸਪਰਟ ਨੇ, ਉਹ ਕਲਾਕਾਰ ਨੇ, ਔਰ ਇਸ ਮਸਲੇ ਦੇ ਵਿੱਚ ਉਹਨਾਂ ਦੀ ਇੱਕ ਕਲਾ ਵਾ, ਤੇ ਕਲਾ ਦੇ ਨਾਲ ਉਹ ਲੋਕਾਂ ਨੂੰ ਕਿਵੇਂ ਕੀਲਦੇ ਨੇ, ਵੋਟਰਾਂ ਨੂੰ ਕਿਵੇਂ ਕੀਲਦੇ ਨੇ ਤੇ ਵਿਰੋਧੀਆਂ ਨੂੰ ਕਿਵੇਂ ਝੰਬਦੇ ਹੈਗੇ ਨੇ, ਇਹਦਾ ਤਾਂ ਕੋਈ ਤੋੜ ਨਹੀਂ ਹੈਗਾ। ਪੰਜਾਬ ਦਾ ਕਿਹੜਾ ਲੀਡਰ ਆ ਇਸ ਤਰ੍ਹਾਂ ਦੀਆਂ ਗੱਲਾਂ ਕਰ ਸਕਦੇ ਨੇ? ਹਾਂ, ਹੋਰ ਵੀ ਅਕਾਲੀ ਦਲ ਕੋ ਵੀ ਇੱਕ ਦਾ, ਕਾਂਗਰਸ ਕੋ ਵੀ ਆ, ਪਰ ਜਿਵੇਂ ਇਹ ਉਹ ਗੱਲਾਂ ਕਰਦੇ ਨੇ, ਜਿਵੇਂ ਟੋਟਕੇ ਸੁਣਾਉਂਦੇ ਨੇ, ਉਹ ਹੈ ਇੱਕ ਕਲਾ ਹੈ।
ਇੱਕ
ਇਸ ਕਲਾ ਦੇ ਵਿੱਚ ਤੇ ਕੋਈ ਇਹਨਾਂ ਦਾ ਮੁਕਾਬਲਾ ਨਹੀਂ। ਪਰ ਸਵਾਲ ਹੈ ਕਿ ਤੁਹਾਡੀ ਗੱਡੀ ਫੁੱਲਾਂ ਦੇ ਨਾਲ ਲੱਦੀ ਜਾਂਦੀ ਜਾਂ ਲੋਕਾਂ ਦਾ ਵਿਰੋਧ ਹੋ ਰਿਹਾ? ਵਿਰੋਧ ਤੇ ਤੁਹਾਡਾ ਵੀ ਬਹੁਤ ਹੋ ਗਿਆ ਨਾ। ਕਿਸ ਲੀਡਰ, ਗੁਰਮੀਤ ਸਿੰਘ ਖੁੱਡੀਆਂ ਸਾਹਿਬ ਦਾ ਹੋ ਗਿਆ, ਕਰਮਜੀਤ ਅਨਮੋਲ ਸਾਹਿਬ ਦਾ ਹੋ ਗਿਆ, ਕੁਲਦੀਪ ਸਿੰਘ ਧਾਲੀਵਾਲ ਸਾਹਿਬ ਦਾ ਹੋ ਗਿਆ, ਮਾਸਟਰ ਜਗਸੀਰ ਸਾਹਿਬ ਦਾ ਵੀ ਹੋ ਗਿਆ, ਚਲੋ ਐਮਐਲਏ ਨੇ, ਪਰ ਵਿਰੋਧ ਤੇ ਤੁਹਾਡੇ ਵੀ ਹੋ ਰਹੇ ਨਾ ਨਾ।
ਮਾਸਟਰ ਜਗਸੀਰ।
ਤੇ ਜੇ ਜੇ ਵਿਰੋਧ ਨਹੀਂ ਹੋ ਰਹੇ, ਤੁਹਾਡੇ ਵਾਸਤੇ ਕੋਈ ਮਾਣ ਸਨਮਾਨ ਵਾਲੀ ਗੱਲ ਨਹੀਂ ਹੈਗੀ। ਵਿਰੋਧ ਹੋ ਰਿਹਾ ਉਹਨੂੰ ਸੋਚਣ ਵਾਲੀ ਗੱਲ ਹੈ ਹੁਣ। ਪਰ ਇਹਨਾਂ ਨਾਲ ਇਹ ਕਹਿ ਦਿੱਤਾ ਕਿ ਜਿਵੇਂ ਪਹਿਲਾਂ ਕਹਿੰਦੇ ਸੀ ਕਿ ਅਕਾਲੀ ਵੀ ਕਾਂਗਰਸ ਵੀ ਕਰਦੇ ਰਹੇ ਹੈਗੇ ਨੇ ਵੀ ਜੇ ਤੁਹਾਡੇ ਹਲਕੇ ਚੋਂ ਹਾਰ ਗਏ ਤੁਹਾਡੀ ਕੱਲ੍ਹ ਟਿਕਟ ਕੱਟੀ ਜਾਣੀ ਹੈਗੀ ਆ, ਇਹਨਾਂ ਨੇ ਵੀ ਇਸ਼ਾਰਾ ਕਰ ਹੀ ਦਿੱਤਾ ਹੈਗਾ। ਉਹ ਕਹਿ ਰਹੇ ਨੇ ਕਿ ਜਿਹੜੀਆਂ ਗੱਲਾਂ ਤੇ ਕਹਿਣ ਵਾਲੀਆਂ ਉਹ ਟੀਵੀ ਤੇ ਦਿਖਾ ਦਿੱਤੀਆਂ, ਹੋ ਸਕਦਾ ਕਿ ਬਾਅਦ 'ਚ ਬੰਦ ਕਮਰੇ 'ਚ ਇੱਕ ਵੱਖਰੀ ਮੀਟਿੰਗ ਹੋਵੇ, ਪਰ ਨਾਲ ਦੀ ਨਾਲ ਉਹਨਾਂ ਕਹਿ ਦਿੱਤਾ ਕਿ ਸਰਕਾਰਾਂ ਕੋਲੋਂ ਅਹੁਦੇ ਨਹੀਂ ਮੁੱਕਦੇ, ਬੰਦੇ ਮੁੱਕ ਜਾਂਦੇ ਨੇ। ਆ ਜਿਹੜਾ ਵਰਕਰ ਵਲੰਟੀਅਰ ਬੁਲਾਏ ਨੇ ਉਹਨਾਂ ਨੂੰ ਥਾਪੜਾ ਦੇ ਦਿੱਤਾ ਹੈਗਾ ਕਿ ਐਵੇਂ ਨਾ ਕਿਤੇ ਦਿਲ ਠੰਡਾ ਹੌਲਾ ਕਰਕੇ ਬੈਠ ਜਾਓ, ਹਜੇ ਆਪਣੀ ਤਿੰਨ ਮਹੀਨੇ ਦੀ ਸਰਕਾਰ ਪਈ ਹੈਗੀ ਆ, ਬਥੇਰੇ ਮੈਂਬਰ ਡਾਇਰੈਕਟਰ ਲਾ ਦਾਂਗੇ, ਬਥੇਰੀਆਂ ਚੇਅਰਮੈਨੀਆਂ ਨੇ, ਪਹਿਲਾਂ ਚੇਅਰਮੈਨ, ਫਿਰ ਸੀਨੀਅਰ ਵਾਈਸ ਚੇਅਰਮੈਨ, ਫਿਰ ਵਾਈਸ ਚੇਅਰਮੈਨ, ਫਿਰ ਵੀਹ ਪੱਚੀ ਡਾਇਰੈਕਟਰ। ਮਤਲਬ ਇਹ ਰਿਉੜੀਆਂ ਇਵੇਂ ਵੰਡੀਆਂ ਇਸ ਸਰਕਾਰ ਨੇ ਵੀ ਨਾ ਜੀ, ਕਮਾਲ ਕੀਤੀ ਹੋਈ ਆ। ਤੇ ਉਹ ਹੁਣ ਸਾਰਿਆਂ ਨੂੰ ਭਰੋਸਾ ਹੈਗਾ, ਹੁਣ ਸਾਰਿਆਂ ਦਾ ਜ਼ੋਰ ਲੱਗੂਗਾ।
ਕਈਆਂ ਨੇ ਹਲੇ ਬਲਾਕ ਸੰਮਤੀ ਲੜਨੀ, ਜ਼ਿਲ੍ਹਾ ਪ੍ਰੀਸ਼ਦ ਲੜਨੀ ਆ, ਸਰਪੰਚੀ ਲੜਨੀ ਆ। ਥਾਪੜਾ ਦੇ ਕੇ ਖਿੱਚ ਕੇ ਰੱਖੋ ਕੰਮ, ਆਪਾਂ ਤੇਰਾਂ ਦੇ ਤੇਰਾਂ ਜਿੱਤਣਗੇ। ਉਹਦੇ ਇੱਕ ਚਾਰ ਤਰੀਕ ਨੂੰ ਪਤਾ ਲੱਗੂਗਾ ਕਿ ਕਿਹਦੀਆਂ ਤੇਰਾਂ ਚੋਂ ਕਿੰਨੀਆਂ ਘਟਦੀਆਂ, ਕਿੰਨੀਆਂ ਵੱਧਦੀਆਂ ਆਈਆਂ। ਪਰ ਨਾਲ ਦੀ ਨਾਲ ਵਰਕਰਾਂ ਨੂੰ ਥਾਪੜਾ ਦੇਤਾ ਕਿ ਤਕੜੇ ਹੋ ਜਾਓ, ਜਿਤਾ ਦਿਓ ਤੇਰਾਂ ਦੀਆਂ ਤੇਰਾਂ, ਕਿਉਂਕਿ ਉਹ ਹੁਣ ਉਹਨਾਂ ਦੇ ਜਿਹੜੇ ਖਾਸ ਦੋਸਤ ਨੇ ਉਹ ਵੀ ਤਾਂ ਉਹੀ ਭਾਸ਼ਾ ਬੋਲ ਗਏ ਕਰਮਜੀਤ ਅਨਮੋਲ ਕਿ ਯਾਰ ਕਿ ਪੰਜਾਬ ਦੀ ਜਨਤਾ ਇੱਕ bhagwant mann ਨਹੀਂ ਭੇਜਣਗੇ, ਤੇਰਾਂ ਭੇਜਣਗੇ। ਕਿਉਂਕਿ ਜਿਹੜੇ ਸਾਰੀਆਂ ਜਿਹੜੀਆਂ ਬਿਆਨ ਹੁੰਦੇ ਜਜ਼ਬਾਤੀ ਹੁੰਦੇ ਨੇ, ਪਰ ਜਿਹੜਾ ਥਾਪੜਾ ਦਿੱਤਾ ਹੈਗਾ ਉਹ ਥਾਪੜੇ ਤੇ ਲੋਕੀ ਕਿਉਂ, ਕਿਉਂਕਿ ਵਰਕਰ ਕੀ ਚਾਹੁੰਦੇ ਹੁੰਦੇ ਕੰਮ ਕੰਮ ਲੀਡਰਾਂ ਦੇ ਹੋ ਨਹੀਂ ਰਹੇਗੇ, ਕਿਉਂਕਿ ਧੜੇ ਇੰਨੇ ਜ਼ਿਆਦੇ ਨੇ। ਜਿਹੜੇ ਕੱਲ ਮਾਸਟਰ ਵਾਲ-ਵਾਲ ਬਚੇ, ਕਹਿੰਦੇ ਕਿ ਜਿਹੜੀਆਂ ਗੋਲੀਆਂ ਚੱਲੀਆਂ ਹੈਗੀਆਂ ਨੇ, ਮਾਰਨੀ ਤੇ ਕਿਸੇ ਹੋਰ ਦੇ ਹੀ ਐਮਸੀ ਦੇ ਤੇ ਐਮਐਲਏ ਦੇ ਲਾਗੋਂ ਦੀ, ਕਹਿੰਦੇ ਬੜੇ ਨੈਰੋ ਐਸਕੇਪ ਸੀ ਕੱਲ ਸੀਨ। ਤੇ ਕਹਿ ਰਹੇ ਕਿ ਉਹ ਜਿਹੜੇ ਐਮਐਲਏ ਨੇ ਮਾਸਟਰ ਜਗਸੀਰ ਸਿੰਘ, ਨਾ ਤੇ ਉਹਦੀ ਕਿਸੇ ਡੀਐਸਪੀ ਨੇ ਸੁਣੀ, ਨਾ ਐਸਐਸਪੀ ਨੇ ਸੁਣੀ, ਨਾ ਉੱਪਰਲੇ ਵਾਲਿਆਂ ਨੇ ਸੁਣੀ, ਕਿਉਂਕਿ ਕਹਿੰਦੇ ਬੰਦਾ ਹੀ ਉਹ ਆ ਜਿਹਦੀ ਅੱਜ ਕੱਲ ਪੰਜਾਬ ਚੋਂ ਗਾਇਬ ਆ, ਦਿੱਲੀ ਚੋਂ ਗਾਇਬ ਆ। ਇਹ ਵੀ ਇੱਕ ਧੜਾ ਨਾ। ਤੇ ਉਹ ਜਿਹੜੇ ਹੁਣ ਜਿਹੜੇ ਉਸ ਹਲਕੇ ਦੇ ਲੋਕ ਨੇ ਉਹ ਕਹਿਣਗੇ ਯਾਰ ਸਾਡੇ ਐਮਐਲਏ ਦੀ ਸੁਣੀ ਗਈ, ਸਾਡੇ ਐਮਐਲਏ ਦੇ ਕਹਿਣ ਤੇ ਉਹ ਇਲਾਕੇ ਦਾ ਐਸਐਚਓ ਨਹੀਂ ਬਦਲਿਆ, ਡੀਐਸਪੀ ਤੇ ਨਹੀਂ ਕਾਰਵਾਈ, ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ, ਤੇ ਇਹਦੇ ਕੀ ਪੱਲੇ ਹੈਗਾ? ਤੇ ਫਿਰ ਵਰਕਰ ਕਿਵੇਂ ਜੋੜਨਗੇ? ਵਰਕਰ ਕਿਸੇ ਵੀ ਪਾਰਟੀ ਦਾ ਤਾਂ ਹੀ ਜਿਉਂਦਾ ਰਹਿੰਦਾ ਜੇ ਪਾਰਟੀ ਜਿਉਂਦੀ ਆ। ਪਾਰਟੀ ਜਿਉਂਦੀ ਆ ਵਰਕਰਾਂ ਦੇ ਨਾਲ, ਤੇ ਵਰਕਰ ਚਾਹੁੰਦੇ ਸਾਡੇ ਕੰਮ ਹੋਣ। ਇਹ ਨਹੀਂ ਕਿ ਸਾਰੇ ਮਾੜੇ ਕੰਮ ਲੈ ਕੇ ਤੁਰੇ ਫਿਰਦੇ ਨੇ ਵੀ ਸਾਡੇ ਥਾਣੇ ਕੇ ਕਿਸੇ ਦੀ ਲੋੜ ਪੈ ਗਈ, ਹਾਂ ਯਾਰ ਬੰਦਾ ਫਲਾਨੀ ਪਾਰਟੀ ਹੈ, ਸਰਕਾਰ ਦੀ ਸੁਣੀ ਜਾਂਦੀ, ਚੱਲ ਐਸਐਚਓ ਨੂੰ ਜਾਂ ਤਹਿਸੀਲਦਾਰ ਨੂੰ ਜਾਂ ਬੀਡੀਓਪੀ ਨੂੰ। ਸਾਰੀ ਦੁਨੀਆ ਦੋ ਨੰਬਰ ਦੇ ਕੰਮ ਨਹੀਂ ਕਰਾਉਂਦੀ। ਕਈ ਵੈਸੇ ਆਪਣੇ ਪੰਜਾਬੀਆਂ ਦੇ ਸੁਭਾਅ ਹੈ ਕਿ ਮੋਢੇ ਤੇ ਫਤੂਰ ਜਿਹਾ ਹੁੰਦਾ ਕਿ ਮੇਰੀ ਜ਼ਿਆਦਾ ਸੁਣੀ ਜਾਂਦੀ, ਤੁਹਾਡੀ ਘੱਟ ਸੁਣੀ ਜਾਂਦੀ। ਜਦ ਵਰਕਰਾਂ ਦੀ ਸੁਣਵਾਈ ਨਹੀਂ ਹੈ, ਤੁਹਾਡੇ ਐਮਐਲਏ ਕੱਲ ਚੀਕਾਂ ਮਾਰਦਾ ਰਿਹਾ। ਹਾਲਾਂਕਿ ਉਹ ਵੀ ਇੱਕ ਆਪਣੇ ਆਪ 'ਚ ਇੱਕ ਕਹਾਣੀ ਆ ਕਿ ਪਹਿਲਾਂ ਟਰੱਕ ਯੂਨੀਅਨ ਤੇ ਕਬਜ਼ਾ ਕਰਵਾਇਆ ਗਿਆ, ਫਿਰ ਉਹ ਗੁੰਡਾਗਰਦੀ ਦਿਖਾਉਣ ਲੱਗ ਪਿਆ ਬੰਦਾ, ਕਿਉਂਕਿ ਕਹਿੰਦੇ ਕਿ ਐਮਐਲਏ ਦੇ ਕਿਸੇ ਖਾਸ ਦੇ ਨਾਲ ਉਹ ਇਕੱਠੇ ਪੜ੍ਹਦੇ ਰਹੇ ਸੀ, ਦੋਨੇ ਪੜ੍ਹਦੇ ਰਹੇ ਨੇ, ਯਾਰੀ ਪੈ ਗਈ, ਉਹ ਵੀ ਬਾਪੂ ਕਹਿਣ ਲੱਗ ਪਏ, ਠੀਕ ਹੈ, ਫਿਰ ਵਿਰੋਧ ਆ, ਫਿਰ ਇਹਨੇ ਹਟਾ ਕੇ ਇੱਕ ਆਪਣਾ ਬੰਦਾ ਲਾ ਲਿਆ ਹੈਗਾ। ਫਿਰ ਉਹ ਟੈਂਡਰ ਅਲਾਟ ਹੋਣੇ ਸੀ ਲਿਫਟਿੰਗ ਦੇ, ਲਿਫਟਿੰਗ 'ਚੋਂ ਫਿਰ ਦਾ ਮਾਰ ਗਿਆ, ਫਿਰ ਫੋਨ ਕਰ ਦਿੱਤੇ ਗਏ ਨੇ ਕਿ ਇਹਨਾਂ ਨੂੰ ਗੱਡੀਆਂ ਨਾ ਪ੍ਰੋਵਾਈਡ ਕਰਵਾਈਆਂ ਜਾਵੇ। ਫਿਰ ਕੋਈ ਵਿੱਚ ਕਾਉਂਸਲਰ ਆ ਗਿਆ, ਉਹ ਲੜਾਈ ਝਗੜਾ ਹੀ ਪੈਸੇ ਦਾ ਸੀ ਕੱਲ੍ਹ ਅਸਲ 'ਚ ਜਿਹੜਾ ਦੋ ਤਿੰਨ ਤੋਂ ਸੁਵਿਧਾ ਚੱਲਦਾ ਹੈਗਾ। ਉਹ ਹਾਰ ਕੇ ਉਹਨਾਂ ਦੀ, ਕਿਉਂਕਿ ਪੁਲਿਸ ਵਾਲੇ ਜਿਵੇਂ ਐਮਐਲਏ ਕਹਿ ਰਿਹਾ ਕਿ ਪੁਲਿਸ ਵਾਲਿਆਂ ਨੇ ਪੈਸੇ ਮੋਟੇ ਲਏ ਨੇ, ਉਹਨਾਂ ਨੇ ਕਿਹਾ ਕਿ ਪੁਲਿਸ ਸਾਡੇ ਨਾਲ ਨਾ, ਉਹ ਜਾ ਕੇ ਘਰ ਜਾ ਕੇ ਉਹਨੂੰ ਜਿੰਨੇ ਟੈਂਡਰ ਕੀਤੇ ਉਹਨੂੰ ਧਮਕੀ ਵੀ ਦੇ ਆ, ਅਗਲੇ ਦਿਨ ਪੰਚਾਇਤ ਉਹਨਾਂ ਗੋਲੀਆਂ ਵੀ ਚਲਾ ਦਿੱਤੀਆਂ ਹੈਗੀਆਂ। ਹੁਣ ਉਹ ਜਦੋਂ ਵਰਕਰ ਉੱਥੇ, ਉਹ ਵਰਕਰ ਸਿਰਫ ਭੁੱਚੋ ਮੰਡੀ ਦੇ ਨਹੀਂ ਆ, ਉਹ ਸਾਰੇ ਪੰਜਾਬ ਤੇ ਮੈਸੇਜ ਚਲਾ ਗਿਆ ਕਿ ਜੇ ਇਹਨਾਂ ਦੇ ਐਮਐਲਏ ਦੀ ਇਹ ਦੁਰਗਤਾ ਹੋ ਰਹੀ ਆ, ਇਹਨਾਂ ਦੇ ਇਹ ਹਾਲਾਤ ਨੇ, ਤੇ ਫਿਰ ਵਰਕਰ ਕਿਵੇਂ ਜਾਊਗਾ? ਇਸੇ ਕਰਕੇ ਸਵਾਲ aam aadmi party ਦਾ ਕਿ ਅੱਜ ਮੁੱਖ ਮੰਤਰੀ ਕਹਿ ਤਾ ਕਿ ਜੀਂਦੇ ਰਹੋ, ਤਗੜੇ ਹੋ ਜਾਓ, ਆਪਾਂ ਵੰਡ ਦਾਂਗੇ, ਕੁਰਸੀਆਂ ਆਪਣੇ ਕੋਲ ਬਹੁਤ ਆ, ਬੰਦੇ ਭਾਵੇਂ ਘੱਟ ਜਾਣ ਹੈਗੇ। ਤੇ ਇਹ ਹੁਣ ਲੋਕੀ ਆਮ ਆਦਮੀ ਪਾਰਟੀ ਦੇ ਜਿੰਨੇ ਪਿੰਡਾਂ 'ਚ ਵਰਕਰ ਬੈਠੇ ਨੇ, ਕਿਉਂਕਿ ਵੋਟਰ ਨੂੰ ਕਿੱਥੋਂ ਕੱਢਣਾ, ਇੱਕ ਤੇ ਸਭ ਤੋਂ ਵਧੀਆ ਕਿ ਇੱਕ ਜੂਨ ਨੂੰ ਵੋਟਾਂ ਪੈਣੀਆਂ ਪਿੰਡਾਂ ਵਾਲੇ ਤੇ ਨਿਕਲ ਆਉਣਗੇ, ਪਰ ਉਹਨਾਂ ਦਿਨਾਂ ਦੇ ਵਿੱਚ ਸੰਦੀਪ ਕਿੰਨੀ ਗਰਮੀ ਹੋ ਗਈ, ਅੱਤ ਦੀ ਗਰਮੀ ਹੋ ਗਈ, ਤੇ ਲੋਕੀ ਲਾਈਨਾਂ 'ਚ ਕਿੰਨੇ ਕੀ ਲੱਗਦੇ ਹੈਗੇ ਨੇ, ਕਿੰਨੇ ਕੀ ਵੋਟ ਪਰਸੈਂਟੇਜ ਪੈਂਦੀ ਹੈਗੀ ਆ।
ਜੀ,
ਪਿੰਡਾਂ ਵਾਲਾ ਤਾਂ ਫਿਰ ਵੀ ਸਕੂਲਾਂ ਦੇ ਵਿੱਚ ਕੋਈ ਨਾ ਕੋਈ ਦਰਖਤ, ਬੋਹੜ, ਪਿੱਪਲ ਲੱਗਾ ਹੁੰਦਾ, ਸ਼ਹਿਰਾਂ ਦੇ ਵਿੱਚ ਲੋਕਾਂ ਦਾ ਬੜਾ ਔਖਾ ਹੋ ਜਾਣਾ ਹੈਗਾ, ਇਹ ਵੀ ਬੜਾ ਜ਼ਿਆਦਾ ਨੁਕਸਾਨ ਹੋਣਾ ਹੈਗਾ। ਪਰ ਹੁਣ ਮੁੱਖ ਮੰਤਰੀ ਨੇ ਅੱਜ ਜਿਹੜਾ ਉਹਨਾਂ ਨੂੰ ਗੁਣ ਵੰਡੇ ਨੇ, ਨੈਤਿਕਤਾ ਦਾ ਪਾਠ ਪੜ੍ਹਾਇਆ, ਜਾਂ ਕਹਿੰਦੇ arvind kejriwal ਸਾਡੇ ਨਾਲ ਧੱਕਾ ਹੋ ਗਿਆ, ਉਹ ਸਾਰੀਆਂ ਚੀਜ਼ਾਂ ਵਾ ਵਰਕਰਾਂ ਨੂੰ ਤਾਂ ਪਹਿਲਾਂ ਹੀ ਪਤਾ ਧੱਕਾ ਕਿੰਨਾ ਕੀ ਹੋਇਆ, ਕਿੰਨਾ ਕੀ ਨਹੀਂ ਹੋਇਆ। ਪਰ ਇੱਕ ਠੀਕ ਹੈ ਕਿ ਇੱਕ ਆਪਣੇ ਵਰਕਰਾਂ ਨੂੰ ਲਾਮਬੰਦ ਕਰਨ ਵਾਸਤੇ ਇੱਕ ਵਧੀਆ ਮੀਟਿੰਗ ਹੋ ਗਈ ਆ, ਔਰ ਬਾਕੀ ਤਾਂ ਸਾਰਿਆਂ ਨੂੰ ਤਾਂ ਪਤਾ ਹੀ ਹੈ bhagwant mann ਸਾਹਿਬ ਭਾਸ਼ਣ ਤੇ ਉਹਨਾਂ ਦਾ ਉਹੀ ਆ, ਨਵੀਂ ਗੱਲ ਹੈ ਨਹੀਂ ਆ। ਲੇਕਿਨ ਇੱਕ ਵਰਕਰ ਜਿਹੜੇ ਆਏ ਨੇ ਐਮ ਐਲ ਏ, ਉਹਨਾਂ ਨੂੰ ਇੱਕ ਇਸੇ ਮੌਕੇ ਚਾਹ ਪੀਣ ਦਾ ਬਹਾਨਾ, ਗੱਲਬਾਤ ਕਰਨ ਦਾ ਤਰੀਕਾ, ਗੱਲਬਾਤ ਕਰਨ ਦਾ ਮੌਕਾ ਮਿਲ ਗਿਆ। ਇੱਦਾਂ ਹੀ ਜਿਹੜੀਆਂ ਪਾਰਟੀਆਂ ਜਿਹੜੇ ਵਰਕਰ ਨਾ, ਉਹਨਾਂ ਨੂੰ ਹੁੰਦਾ ਹਾਂ ਯਾਰ ਅਸੀਂ ਮੁੱਖ ਮੰਤਰੀ ਨੂੰ ਮਿਲਿਆ, ਹੁਣ ਆਪਾਂ ਵੇਖੀ ਨੇਰੀ ਲਿਆ ਦਾਂਗੇ। ਇੱਕ ਹੌਸਲਾ ਹੀ ਹੁੰਦਾ ਬੰਦੇ ਦਾ, ਉਹ ਅੱਜ ਹੌਸਲਾ ਦਿੱਤਾ ਮੁੱਖ ਮੰਤਰੀ ਨੇ।